ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਗਾਣਿਆਂ ਦੇ ਵਿੱਚ ਕਲਾਕਾਰਾਂ ਨੇ ਸ਼ਬਦ ਵਰਤਿਆ ਜੱਟ, ਜਿਨ੍ਹਾਂ ਨੂੰ ਫੁਕਰੇ ਕਿਹਾ ਜਾਂਦਾ ਹੈ, ਉਹਨਾਂ ਦੀ ਇੱਕ ਕਰਤੂਤ ਤੁਹਾਨੂੰ ਦੱਸਣੀ ਹੈ। ਇਹ ਫੁਕਰੇ ਉਹ ਨੇ, ਜਦੋਂ ਕਰਜ਼ਾ ਚੱਕਦੇ ਨੇ, ਕਰਜ਼ਾ ਮੁੜਦਾ ਨਹੀਂ, ਜਾਂ ਤਾਂ ਫਿਰ ਨਹਿਰ ਵਿੱਚ ਛਾਲ ਮਾਰਨਗੇ, ਜਾਂ ਸਪਰੇਅ ਪੀਣਗੇ, ਜਾਂ ਫਾਹਾ ਲੈਣਗੇ। ਫਿਰ ਬਾਅਦ ਦੇ ਵਿੱਚ ਕਹਿਣਗੇ, ਜੱਟ ਮਰ ਗਿਆ ਕਰਜ਼ੇ ਦੀ ਮਾਰ ਕਰਕੇ। ਇੱਦਾਂ ਦੀ ਇੱਕ ਤੁਹਾਨੂੰ ਮੈਂ ਘਟਨਾ ਸਾਂਝੀ ਕਰਨ ਲੱਗਾ। ਮਾਛੀਵਾੜਾ ਦੇ ਕੋਲ ਪਿੰਡ ਹੈਗਾ ਹੰਬੋਵਾਲ, ਉੱਥੇ ਪੰਚਾਇਤੀ ਜ਼ਮੀਨ ਦੀ ਬੋਲੀ ਲੱਗੀ ਹੈ। ਤਕਰੀਬਨ 20 ਏਕੜ ਜ਼ਮੀਨ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਜਿਹੜੀ 3 ਕਿੱਲੇ ਜ਼ਮੀਨ ਹੈ ਉਹਦੇ ਵਿੱਚੋਂ ਉਹਦੀ ਬੋਲੀ ਸਭ ਤੋਂ ਮਹਿੰਗੀ ਲੱਗੀ। ਇਹ ਕਹਿ ਲਈਏ ਟੋਟਲ 20 ਏਕੜ ਜ਼ਮੀਨ ਦੀ ਬੋਲੀ 25 ਲੱਖ ਦੇ ਵਿੱਚ ਹੋਈ ਹੈ। ਦੋ ਧਿਰਾਂ ਆਪਸ ਵਿੱਚ ਖੈਬੜ ਪਈਆਂ ਤੇ ਫੁਕਰਪਣਾ ਜਦੋਂ ਆਉਂਦਾ ਹੈ ਜਾਂ ਜਦੋਂ ਸਿਰ ਦੇ ਵਿੱਚ ਹੰਕਾਰ ਦਾ ਤਾਪ ਚੜ੍ਹ ਜਾਂਦਾ ਹੈ, ਉਦੋਂ ਫਿਰ ਇਹ ਬੰਦੇ ਫੁਕਰੇ 1 ਲੱਖ, 2 ਲੱਖ, 3 ਲੱਖ, 4 ਲੱਖ ਬੋਲੀ ਜਾਂਦੇ ਆ। ਤੇ ਮਾਛੀਵਾੜਾ ਦਾ ਪਿੰਡ ਹੈ ਇਹ ਹੰਬੋਵਾਲ। ਟਕਰਾਅ ਹੋਇਆ ਆਪਸ ਵਿੱਚ, ਬੋਲੀ ਵਧਾ ਵਧਾ ਕੇ ਲਾਈ ਗਏ ਤੇ ਲਾਸਟ ਵਿੱਚ 25 ਲੱਖ ਦੀ ਬੋਲੀ ਹੈ 20 ਏਕੜ ਜ਼ਮੀਨ ਦੀ। ਹੁਣ ਜਿਹੜਾ ਵੀ ਕੋਈ ਕਿਸਾਨ ਪੰਜਾਬ ਦੇ ਵਿੱਚ ਖੇਤੀ ਕਰਦਾ ਹੈ, ਉਹ ਕੋਈ ਹਿਸਾਬ ਕਿਤਾਬ ਲਾ ਕੇ ਦੱਸ ਸਕਦਾ ਵੀ 25 ਲੱਖ ਦੀ ਜ਼ਮੀਨ 20 ਕਿੱਲੇ ਠੇਕੇ ਤੇ ਲੈ ਕੇ ਉਹਦੇ ਵਿੱਚੋਂ ਕੱਢੂਗਾ ਕੀ? ਤੇ ਫਿਰ ਇਹਨੇ ਪਿੱਟਣਾ, ਸਾਡੀਆਂ ਮੋਟਰਾਂ ਦੇ ਬਿੱਲ ਮਾਫ ਹੋਣੇ ਚਾਹੀਦੇ ਨੇ, ਹਾਲਾਂਕਿ ਮਾਫ ਨੇ। ਫਿਰ ਹੋਰ ਪਤਾ ਨਹੀਂ ਕੀ ਕੁਛ ਸਬਸਿਡੀਆਂ ਮੰਗਣੀਆਂ ਨੇ। ਇਹ ਕਰਤੂਤਾਂ ਕਿਹਦੀਆਂ ਨੇ? ਆਪਣੀਆਂ ਨੇ। ਤੇ ਜਦੋਂ ਕਰਜ਼ੇ ਦੀ ਮਾਰ ਥੱਲੇ ਆ ਕੇ ਇਹਨਾਂ ਵਿੱਚੋਂ ਕੋਈ ਮਰ ਗਿਆ, ਜ਼ਰੂਰ ਮਰੂਗਾ, ਮੈਂ ਲਿਖ ਕੇ ਦਿੰਨਾ ਅੱਜ। ਇਹ ਜਿਹੜੇ ਫੁਕਰਿਆਂ ਨੇ ਬੋਲੀ ਲਾਈ ਹੈ ਨਾ, ਪਹਿਲੀ ਗੱਲ ਤਾਂ ਹੌਂਕਾ ਮਾਰ ਜਾਂਦਾ, ਕਿਸੇ ਹੋਰ ਲੋੜਵੰਦ ਨੇ ਜ਼ਮੀਨ ਲੈਣੀ ਹੁੰਦੀ ਹੈ, ਪਤਾ ਨਹੀਂ ਕੀ ਆਪਣੇ ਮਨ ਵਿੱਚ ਸੋਚਦਾ ਹੋਊ ਬੈਠਾ ਉਹ। ਜੜ੍ਹ ਪੱਟੀ ਜਾਂਦੀ ਹੈ ਇਹਨਾਂ ਦੀ। ਨਰਕ ਤੇ ਸਵਰਗ ਨਾ ਕਿਸੇ ਹੋਰ ਧਰਤੀ ਤੇ ਨਹੀਂ, ਇੱਥੇ ਹੀ ਨੇ।
ਉੱਥੇ ਕੋਈ ਮਿਹਨਤਕਸ਼ ਵੀ ਬੈਠਾ ਹੋਣਾ, ਜਿਹਨੇ ਆਸ ਰੱਖੀ ਹੋਣੀ ਹੈ ਵੀ ਸ਼ਾਇਦ ਜ਼ਮੀਨ ਮੈਨੂੰ ਮਿਲ ਜੇ, ਮੈਂ 2-4 ਲੱਖ ਦੀ ਫਸਲ ਇਹਦੇ ਵਿੱਚੋਂ ਕੱਢ ਲਵਾਂ, ਉਹ ਵੀ ਬੈਠਾ ਹੋਊ, ਉਹਦੀ ਹਾਂ ਵੀ ਫਿਰ ਵੱਜਣੀ ਹੁੰਦੀ ਹੈ। ਔਰ ਇਹ ਉਹ ਲੋਕ ਨੇ, ਜਦੋਂ ਕੋਈ ਮਰ ਗਿਆ ਨਾ, ਫਿਰ ਇਹ ਧਰਨਾ ਲਾਉਣਗੇ, ਫਿਰ ਲਾਸ਼ ਨੂੰ ਨਾ ਚੌਂਕ ਵਿੱਚ ਰੱਖ ਲੈਣਾ ਸੜਕ ਤੇ ਪਾ ਕੇ ਚਿੱਟੀ ਚਾਦਰ। ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਸਾਨੂੰ ਨਿਆਂ ਨਹੀਂ ਮਿਲਦਾ, ਗੌਰਮੈਂਟ ਸਾਨੂੰ ਸਰਕਾਰੀ ਨੌਕਰੀ ਨਹੀਂ ਦਿੰਦੀ, 20 ਲੱਖ ਰੁਪਈਆ ਨਹੀਂ ਦਿੰਦੀ। ਭਾਵੇਂ ਅੱਧ ਮਰਿਆ ਬੰਦਾ ਕਿਉਂ ਨਾ ਹੋਵੇ, ਇਹਨਾਂ ਨੇ ਚਾਦਰ ਪਾ ਕੇ ਰੱਖ ਹੀ ਲੈਣਾ। ਹੌਲੀ ਕਿੰਨੇ ਕੰਨ ਵਿੱਚ ਕਹਿ ਛੱਡਣਗੇ, ਠੀਕ ਠਾਕ ਰਹਿ, ਗੋਲੀ ਇੱਕ ਅੱਧੀ ਹੋਰ ਲੈ ਲੈ, ਹਲੇ ਮਰੀਂ ਨਾ। ਇਹ ਨਾਟਕਬਾਜ਼ੀਆਂ ਇਹਨਾਂ ਨੇ ਕਿਸਾਨੀ ਅੰਦੋਲਨ ਵਿੱਚ ਵੀ ਕੀਤੀਆਂ। ਤੇ ਹੁਣ ਤੁਸੀਂ ਜਿਹੜੀ ਮੈਂ ਆਹ ਵੀਡੀਓ ਪਾਈ ਹੈ ਅੱਜ, ਹਾਲਾਂਕਿ ਵੱਡੇ ਵੱਡੇ ਚੈਨਲਾਂ ਨੇ ਖਬਰ ਦਿਖਾਈ ਹੈ, ਉਹਨਾਂ ਨੇ ਆਪਣੇ ਤਰੀਕੇ ਨਾਲ ਗੱਲ ਕੀਤੀ, ਪਰ ਮੈਂ ਜਿਹੜੀ ਗੱਲ ਕਰਦਾ ਹੁੰਦਾ ਉਹ ਹਟ ਕੇ ਕਰਦਾ ਹੁੰਦਾ, ਕਿਉਂਕਿ ਥੋੜ੍ਹੀ ਬਹੁਤੀ ਬੇਸ਼ਰਮੀ ਆਵੇ ਉਹਨਾਂ ਲੋਕਾਂ ਨੂੰ ਵੀ ਅਸੀਂ ਕਿੱਦਾਂ ਪੰਜਾਬ ਦੀ ਫਸਲ, ਪੰਜਾਬ ਦੀ ਨਸਲ ਖਤਮ ਕਰ ਰਹੇ ਹਾਂ, ਕਿੱਦਾਂ ਅਸੀਂ ਮਿਹਨਤਕਸ਼ ਲੋਕਾਂ ਦੀ ਰੋਟੀ ਵਿੱਚ ਲੱਤ ਮਾਰਦੇ ਹਾਂ। ਇਹਨਾਂ ਵਿੱਚੋਂ ਹੋ ਸਕਦਾ ਕੋਈ ਨਾ ਕੋਈ ਨਸ਼ਾ ਤਸਕਰ ਵੀ ਹੋਵੇ, ਕਿਸੇ ਕੋਲੇ ਹਰਾਮ ਦਾ ਪੈਸਾ ਪਿਆ ਹੋਵੇ, ਹੋ ਸਕਦਾ ਕਿਸੇ ਦੇ ਗੈਂਗਸਟਰਾਂ ਨਾਲ ਸੰਬੰਧ ਹੋਣ, ਹੋ ਸਕਦਾ ਇਹਨਾਂ ਵਿੱਚੋਂ ਕੋਈ ਚਿੱਟਾ ਵੇਚਦਾ ਹੋਵੇ। ਉਦਾਂ ਤਾਂ ਕੋਈ 20 ਏਕੜ ਜ਼ਮੀਨ ਦਾ 25 ਲੱਖ ਰੁਪਇਆ ਦੇਊਗਾ ਨਹੀਂ। ਪਤਾ ਸਭ ਨੂੰ ਹੈ ਵੀ ਕਿੰਨੀ ਕੁ ਫਸਲ ਹੋਣੀ ਹੈ 20 ਕਿੱਲਿਆਂ ਵਿੱਚੋਂ, ਖਰਚਾ ਵੀ ਪੈਣਾ ਹੈ, ਪਰ ਇਹਨਾਂ ਲੋਕਾਂ ਨੂੰ ਸ਼ਰਮ ਕੋਈ ਨਹੀਂ। ਇਹ ਜਦੋਂ ਦਿੱਲੀ ਜਾਂਦੇ ਨੇ ਨਾ ਧਰਨੇ ਲਾਉਣ, ਜਾਂ ਖਨੌਰੀ ਬੈਠੇ ਸੀ ਦਲਾਲ ਡੱਲੇਵਾਲ ਦੇ ਨਾਲ, ਕੀ ਕਹਿੰਦੇ ਸੀ? ਅਸੀਂ ਤਾਂ ਮਰ ਚੱਲੇ ਆਂ, ਜ਼ਮੀਨ ਵਿੱਚੋਂ ਕੁਛ ਨਹੀਂ ਨਿਕਲਦਾ, ਅਸੀਂ ਤਾਂ ਭਿਖਾਰੀ ਬਣ ਜਾਵਾਂਗੇ, ਸਾਨੂੰ MSP ਦਿਓ। ਦਿਓ ਇਹਨਾਂ ਨੂੰ MSP। ਜੇ ਕਿਤੇ ਗੌਰਮੈਂਟ MSP ਦੇ ਦੇ, ਇਹ ਆਪ ਤੋਂ ਮਾੜੇ ਨੂੰ ਪਿੰਡ ਵਿੱਚ ਰਹਿਣ ਨਹੀਂ ਦੇਣਗੇ। ਇਹ ਮੈਂ ਗਰੰਟੀ ਦਿੰਦਾ। ਜਿਹੜੇ ਬੰਦੇ ਸਰਕਾਰੀ ਦਫ਼ਤਰ ਦੇ ਵਿੱਚ ਪੰਚਾਇਤੀ ਜ਼ਮੀਨ ਦੀ ਬੋਲੀ ਹੁੰਦੀ ਹੈ, ਗਾਲੀ ਗਲੋਚ ਕਰਕੇ ਇੱਕ ਦੂਜੇ ਤੋਂ ਵੱਧ ਵੱਧ ਕੇ ਬੋਲੀ ਲਾਉਂਦੇ ਨੇ। ਤਕਰੀਬਨ 1.25 ਲੱਖ ਨੂੰ ਬੋਲੀ ਹੋਈ ਹੈ ਇੱਕ ਕਿੱਲੇ ਦੀ, ਤੇ ਤੁਸੀਂ ਇਹਨਾਂ ਨੂੰ ਕਿਸਾਨ ਨਹੀਂ ਕਹਿ ਸਕਦੇ। ਇਹ ਗੀਤਾਂ ਵਾਲੇ ਫੁਕਰੇ ਜੱਟ ਨੇ, ਜਿਹੜੇ ਕਿਤੇ ਫਾਇਰ ਕਰ ਦਿੰਦੇ ਆ, ਕਿਤੇ ਬੰਦਾ ਮਾਰ ਦਿੰਦੇ ਆ, ਅਸੀਂ ਵੱਟ ਨਹੀਂ ਵੱਢਣ ਦਿੰਦੇ ਦਿੱਲੀਏ। ਇਹ ਉਹ ਲੋਕ ਨੇ ਤੇ ਇਹ ਉਹੀ ਨੇ ਜਿਨ੍ਹਾਂ ਨੂੰ ਗੀਤਾਂ ਵਿੱਚ ਜੱਟ ਕਿਹਾ ਗਿਆ। ਤੇ ਜਿਹੜੇ ਕਿਸਾਨ ਖੇਤੀ ਕਰਨ ਵਾਲੇ ਜੱਟ ਨੇ ਨਾ, ਉਹ ਇਦਾਂ ਦੇ ਨਹੀਂ ਹੁੰਦੇ।
ਇਹ ਗੱਲਾਂ ਕੌੜੀਆਂ ਲੱਗਣਗੀਆਂ, ਪਰ ਜਿਹੜੇ ਖੇਤੀ ਕਰਨ ਵਾਲੇ ਕਿਸਾਨ ਭਰਾ ਨੇ, ਉਹ ਸੁਣ ਕੇ ਦੱਸਿਓ ਵੀ 1.25 ਲੱਖ ਰੁਪਏ ਨੂੰ 1 ਕਿੱਲਾ ਜ਼ਮੀਨ ਦਾ ਠੇਕੇ ਤੇ ਲੈ ਕੇ ਉਹਦੇ ਵਿੱਚੋਂ ਕੱਢਣਾ ਕੀ ਹੈ? ਜਾਂ ਫੋਕੀ ਅਣਖ, ਸ਼ਰਮ, ਹੰਕਾਰ ਬੋਲਦਾ ਜਾਂ ਇਹ ਹੈ। ਐਦੋਂ ਵੱਧ ਕੁਝ ਕਹਿਣ ਦੀ ਲੋੜ ਨਹੀਂ। ਹੁਣ ਐਂਡ ਵਿੱਚ ਕਹਿਣ ਲੱਗਾ ਵੀ ਇਹ ਉਹ ਲੋਕ ਨੇ ਜਿਹੜੇ ਪੰਜਾਬ ਦਾ ਬੇੜਾ ਗਰਕ ਕਰਨ ਵਾਸਤੇ ਤੁਰੇ ਹੋਏ ਨੇ, ਜਿਨ੍ਹਾਂ ਨੂੰ ਕੋਈ ਸੰਗ ਸ਼ਰਮ ਨਹੀਂ। ਤੇ ਜਦੋਂ ਆੜ੍ਹਤੀਏ ਨੇ ਮੰਗੇ ਨਾ ਵਿਆਜ ਸਮੇਤ ਪੈਸੇ, ਫਿਰ ਕਹਿਣਗੇ ਜੀ ਹਕੂਮਤ ਧੱਕਾ ਕਰਦੀ ਹੈ, ਆੜ੍ਹਤੀਆ ਧੱਕਾ ਕਰਦਾ। ਅੱਛਾ, ਆੜ੍ਹਤੀਆ ਤੁਹਾਨੂੰ ਸਪਰੇਹਾਂ, ਰੇਹ, ਤੇਲ ਦੇ ਜਾਵੇ, ਪੈਸੇ ਮੰਗੇ ਨਾ, ਫਿਰ ਤੁਹਾਡਾ ਕਰਜ਼ਾ ਮਾਫ ਹੋਵੇ, ਫਿਰ ਧਰਨਾ ਲਾ ਲਿਓ। ਯਾਨੀ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਬੋਲੀ ਦਿੱਤੀ ਹੈ ਹੰਬੋਵਾਲ ਪਿੰਡ ਦੇ, ਜਿਹੜੇ ਪੰਜਾਬ ਦਾ ਬੇੜਾ ਗਰਕ ਕਰਨ ਤੋਂ ਸਭ ਤੋਂ ਮੂਹਰੇ ਨੇ। ਬਸ ਐਦੋਂ ਵੱਧ ਕੁਝ ਕਹਿਣ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।